ਸ਼੍ਰੀ ਸ਼੍ਰੀ ਬਾਬਾ ਲਾਲ ਜੀ ਮਹਾਰਾਜ ਜੀ ਦੇ ਛੇ ਸੌ ਉਣਹੱਤਰਵੇਂ ਜਨਮ ਦਿਹਾੜੇ ਅਤੇ ਮਾਤਾ ਚਿੰਤਪੁਰਨੀ ਦੀ ਮੂਰਤੀ ਦੀ ਸਥਾਪਨਾ ਦੇ ਮੌਕੇ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਬ੍ਰਹਮਲੀਨ ਮਹੰਤ ਰਾਮ ਪ੍ਰਕਾਸ਼ ਦਾਸ ਮਹਾਰਾਜ ਅਤੇ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਮਹੰਤ ਸ਼੍ਰੀ ਰਮੇਸ਼ ਦਾਸ ਜੀ ਮਹਾਰਾਜ ਦਤਾਰਪੁਰ ਵਾਲੇ ਜੀ ਮੰਦਰ ਲਾਲ ਵੱਲੋਂ ਖੰਡਵਾਲਾ ਅੰਮ੍ਰਿਤਸਰ ਤੋਂ ਗੁਰੂ ਨਾਨਕ ਕਲੋਨੀ ਪੱਟੀ ਲਈ ਬੱਸਾਂ ਰਵਾਨਾ ਕੀਤੀਆਂ ਗਈਆਂ, ਜਿਸ ਵਿੱਚ ਜੈ ਭਾਰਤ ਰਾਸ਼ਟਰੀ ਸੰਗਠਨ ਦੇ ਸਰਪ੍ਰਸਤ ਸਤਿਗੁਰੂ ਸੰਦੀਪ ਨਵਾਬ ਸ਼ਾਹ ਜੀ, ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ, ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਸੁਰਜੀਤ ਪਹਿਲਵਾਨ, ਸਾਬਕਾ ਜਨਰਲ ਸਕੱਤਰ ਐਸਪੀ ਕੇਵਲ ਕੁਮਾਰ, ਹਲਕਾ ਪੱਛਮੀ ਇੰਚਾਰਜ ਐਡਵੋਕੇਟ ਕੁਮਾਰ ਅਮਿਤ ਅਤੇ ਧਰਮ ਜਾਗਰਣ ਮਹਾਨਗਰ ਰਾਜ ਕੁਮਾਰ ਨੇ ਹਰੀ ਝੰਡੀ ਦੇ ਕੇ ਸਮਾਗਮ ਨੂੰ ਰਵਾਨਾ ਕੀਤਾ।
ਹਾਂਜੀ, ਮੈਂ ਸੰਤ ਸੰਦੀਪ ਨਵਾਬ ਸ਼ਾਹ ਜੈ ਭਾਰਤ ਰਾਸ਼ਟਰੀ ਸੰਗਠਨ ਵੱਲੋਂ, ਪੂਰੀ ਟੀਮ ਵੱਲੋਂ ਅੱਜ ਦੇ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਡੇ ਮਹੰਤ ਜੱਜ ਭਾਟੀਆ ਜੀ ਹਰ ਸਾਲ ਬੜਾ ਵੱਡਾ ਸਮਾਗਮ ਪੱਟੀ 'ਚ ਕਰਾਉਂਦੇ ਨੇ ਤੇ ਬੜੀਆਂ ਉਹਨਾਂ ਨੂੰ ਵਧਾਈਆਂ ਨੇ। ਧੰਨ ਧੰਨ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਬੜੀ ਖੁਸ਼ੀ ਨਾਲ ਪੱਟੀ 'ਚ ਮਨਾਇਆ ਜਾਂਦਾ। ਇਸ ਵਾਰੀ ਵੀ ਆਪਾਂ ਆਪਣੇ ਇਲਾਕੇ ਤੋਂ ਤਿੰਨ ਬੱਸਾਂ ਭੇਜ ਰਹੇ ਹਾਂ। ਸਾਡੇ ਜਿੰਨੇ ਪ੍ਰਧਾਨ ਸਾਹਿਬਾਨ ਨੇ, ਸਾਡੇ ਜੋਸ਼ੀ ਸਾਹਿਬ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।
ਮੈਂ ਬਹੁਤ ਵਧਾਈ ਦਿੰਦਾ ਕਿ ਭੋਲੀ ਪ੍ਰਧਾਨ ਜੀ ਵੱਲੋਂ ਬਾਬਾ ਲਾਲ ਦਿਆਲ ਜੀ ਦੇ ਜਨਮ ਦਿਵਸ ਦੀ ਖੁਸ਼ੀ ਦੇ ਵਿੱਚ ਪੰਜ ਬੱਸਾਂ ਜਿਹੜੀਆਂ ਉਹ ਪੱਟੀ ਜੱਜ ਮਹੰਤ ਜੀ ਜਿਹੜੇ ਆ ਉਹਨਾਂ ਦੇ ਮੰਦਿਰ ਦੇ ਵਿੱਚ, ਬਾਬਾ ਲਾਲ ਦਿਆਲ ਜੀ ਦਾ ਮੰਦਿਰ ਆ ਉੱਥੇ, ਮੈਂ ਵੀ ਉੱਥੇ ਗਿਆ, ਦਰਸ਼ਨ ਕੀਤੇ ਆ ਸੰਗਤ ਦੇ, ਬਹੁਤ ਸੰਗਤ ਹੁੰਦੀ ਆ ਉੱਥੇ। ਤੇ ਇਹਨਾਂ ਵੱਲੋਂ ਪੰਜ ਬੱਸਾਂ ਜਿਹੜੀਆਂ ਇੱਥੋਂ ਅੰਮ੍ਰਿਤਸਰ ਚੋਂ ਲੈ ਕੇ ਉੱਥੇ ਜਾ ਰਹੇ ਆ। ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਬਾਬਾ ਲਾਲ ਜੀ ਸਭ ਦੇ ਉੱਤੇ ਕਿਰਪਾ ਰੱਖਣ। ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲਗਾਤਾਰ ਜਿਹੜੇ ਆ ਉਹ ਤਕਰੀਬਨ ਮਹੀਨੇ ਤੋਂ ਪ੍ਰੋਗਰਾਮ ਚੱਲਦੇ ਪਏ ਆ ਤੇ ਸਭ ਨੂੰ ਉਹਨਾਂ ਦੇ ਜਨਮ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਲਾਲ ਦਿਆਲ ਜੀ ਸਭ ਤੇ ਕਿਰਪਾ ਰੱਖਣ, ਸਭ ਖੁਸ਼ੀਆਂ ਖੇੜੇ ਰਹਿਣ ਸਭ ਦੇ ਘਰਾਂ 'ਚ। ਭੋਲੀ ਪ੍ਰਧਾਨ ਜੀ ਇਸੇ ਤਰ੍ਹਾਂ ਹੀ ਜਿਹੜੀ ਸੇਵਾ ਜਨਤਾ ਦੀ ਕਰਦੇ ਆ ਉਹ ਕਰਦੇ ਰਹਿਣ। ਤੇ ਸਾਰੇ ਹੀ ਜਿੰਨੇ ਵੀ ਲੀਡਰ ਸਾਹਿਬਾਨ ਇੱਥੇ ਆਏ ਆ, ਮੈਂ ਨਾਵਾਂ 'ਚ ਨਹੀਂ ਜਾਂਦਾ, ਸਾਰੇ ਤੁਹਾਡੀ ਫਿਲਮ 'ਚ ਆ ਹੀ ਗਏ ਆ। ਸਭ ਦਾ ਬਹੁਤ ਧੰਨਵਾਦ, ਸਭ ਨੂੰ ਬਹੁਤ ਮੁਬਾਰਕਾਂ। ਬਾਬਾ ਲਾਲ ਦਿਆਲ ਜੀ ਸਭ ਤੇ ਕਿਰਪਾ ਰੱਖਣ।